محمد <Mohamed> صاحب ਕਹਿੰਦੇ ਨੇ ਅੱਜ ਉਸੇ ਦੀ ਪਰਮਾਨ ਹੈ ਜਿਸ ਨੇ ਕਰਜ਼ਾ ਨਾ ਦੇਣਾ। ਕਿ ਤੁਹਾਡੇ ਹੁਣ ਥੋੜੇ ਜਿਹਾ ਪੈਸੇ ਆ ਬਿਛੇ ਮੇਰੀ ਅੱਜ ਖਰਾਬ ਹੋ ਜਾਏ। ਮਸਲਮਾਨ ਆਪਣਾ ਕਰਜ਼ਾ ਨਿਭੜ ਕੇ ਜਾਂਦੇ ਨੇ। ਧਨ ਗੁਰੂ ਰਾਮਦਾਸ ਜੀ ਮਹਾਰਾਜ ਨੇ ਕਿਹਾ ਕਰਜ਼ਾ ਦੇਣਾ ਹੈ ਪਰ ਕੀ ਕਰਜ਼ਾ ਦੇਣਾ ਹੈ ਕਿਤਨਾ ਕਰਜ਼ਾ ਦੇਣਾ ਹੈ। ਇਸ ਤਰ੍ਹਾਂ ਦੇ ਕਰਜ਼ੇ ਦੀ ਗੱਲ ਗੁਰੂ ਰਾਮਦਾਸ ਜੀ ਨਹੀਂ ਕਰ ਰਹੇ। ਜਨਮ ਜਨਮ ਕੇ ਕਿਹੜੇ ਵੇਖ ਦੁੱਖ ਉਤਰੇ ਗੁਰਨਾਮ ਦਿਓ ਰਿਣ ਲਾਤ। ਰਿਣ ਲੈ ਗਿ ਰਿਣ ਕਰਜੇ ਨੂੰ ਕਹਿੰਦੇ ਨੇ ਸੇਨੇ ਰਿਣੀ ਆਵੇ ਕੋ ਡ ਕਰਜਾ। ਰਿਣ ਤੇ ਲੈ ਲਿਆ ਕਰਜ਼ਾ ਤੇ ਲੈ ਗੇ। ਵਿਦਵਾਨਾਂ ਨੇ ਅਨੁਭਵੀ ਪੁਰਸ਼ਾਂ ਨੇ ਹਰ ਮਨੁੱਖ ਦੇਤੇ ਚਾਰ ਕਰਜ਼ੇ ਮੰਨੇ ਚਾਹੇ। ਕਿਹੜੇ? ਪਿਤਰੀ ਰਿਣ, ਦੇਵ ਰਿਣ, ਗੁਰੂ ਰਿਣ, ਬ੍ਰਹਮ ਰਿਣ। ਇਹ ਚਾਰ ਕਰਜ਼ੇ। ਪਿਤਰ ਰਿਣ ਦੇਵ ਰਿਣ ਗੁਰੂ ਰਿਣ ਤੇ ਬ੍ਰਹਮ ਰਿਣ ਮਾਂ ਬਾਪ ਦਾ ਕਰਜ਼ਾ ਦੇਵਤਿਆਂ ਦਾ ਕਰਜ਼ਾ ਗੁਰੂ ਦਾ ਕਰਜ਼ਾ ਪਰਮਾਤਮਾ ਦਾ ਕਰਜ਼ਾ ਕਰਜ਼ਾਈ ਨਾ ਹਰ ਬਸ਼ਰ ਕਰਜ਼ਾ ਹੈ ਪ੍ਰਥਮ ਪਿਤਰੇ ਰਿਣ ਸੇਵਾ ਕਮਜ਼ੋਰ ਵੀ ਕਰਨੀ ਹੁੰਦੀ ਹੈ ਸਿਮਰਨ ਸਰਬ ਕਲਾ ਸਮਰਤ ਪਰਮਾਤਮਾ ਦਾ ਕਰਨਾ ਹੈ ਸੇਵਾ ਸੰਸਾਰ ਦੀ ਕਰਨੀ ਹੈ ਨਿਰੰਕਾਰ ਦੀ ਨਹੀਂ ਨਿਰੰਕਾਰ ਦੀ ਸੇਵਾ ਕਰਨ ਦੀ ਲੋੜ ਨਹੀਂ ਉਸਤਾਫ਼ੀ ਮਾਪ ਨਿਰੰਕਾਰ ਦੇ ਸਾਡੀ ਸੇਵਾ ਪਿਆ ਕਰਦਾ ਹੈ ਹਮੇਸ਼ਾ ਸੇਵਾ ਕਮਜ਼ੋਰ ਦੀ ਆਉਂਦੀ ਹੈ ਕਾਕਤ ਵਰਦੀ ਗੁਲਾਮੀ ਆਉਂਦੀ ਹੈ ਨੌਕਰੀ ਆਉਂਦੀ ਹੈ ਸੇਵਾ ਕਮਜ਼ੋਰ ਦੀ ਆਉਂਦੀ ਹੈ ਵਿੱਚ ਦੁਨੀਆ ਸੇਵਤ ਹੈ ਤਾਂ ਦਰ ਗਏ ਬੇਸਣ ਪਾਈਏ ਮਾਸੂਮ ਬੱਚਾ ਕਮਜ਼ੋਰ ਨਮਾ ਜਾਣਿਆ ਮਾ ਸੇਵਾ ਪਈ ਕਰਦੀ ਹੈ ਉਹਨੂੰ ਰਾਜਾ ਬੇਟਾ ਆਖੀ ਜਾ ਰਹੀ ਆ ਆਪਣਾ ਪਰਣੀ ਬਣੀ ਹੋਈ ਹੈ ਪੁੱਤਰ ਮਲਮੋਤਰ ਸਾਫ਼ ਕਰਦੀ ਉਹਦੇ ਬਸਤਰ ਲਗਾਉਂਦੀ ਹੈ ਉਹਦੀ ਖੁਰਾਕ ਦਾ ਖਾਣ ਪਾਣ ਦਾ ਧਿਆਨ ਰੱਖਦੀ ਹੈ ਨੌਕਰਣੀ ਨਹੀਂ ਬਣੀ ਉਹ ਤਾਂ ਨੌਕਰ ਬਣਿਆ ਹੈ ਕਾਰਨ ਬੱਚਾ ਕਮਜ਼ੋਰ ਹੈ ਬਹੁਤ ਕਮਜ਼ੋਰ ਹੈ ਤੇ ਸੇਵਾ ਕਮਜ਼ੋਰ ਤੇ ਹੁੰਦੀ ਹੈ ਮਾਂ ਬਾਪ ਸੇਵਾ ਕਰ ਰਹੇ ਨੇ ਫਿਰ ਸਹਜੇ ਸਹਜੇ ਮਾਂ ਬਾਪ ਬੁੱਢੇ ਹੋ ਗਏ ਕਮਜ਼ੋਰ ਹੋ ਗਏ ਪੁੱਤਰ ਜਵਾਨ ਹੋ ਗਿਆ ਬਲਵਾਨ ਹੋ ਗਿਆ ਹੁਣ ਇਹ ਮਾਂ ਬਾਪ ਦੀ ਸੇਵਾ ਕਰੇ ਆਇ ਦਾ ਕਰਜ਼ਾ ਲੈਗਾ ਨਹੀਂ ਤੇ ਨਹੀਂ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ ਮਾਂ ਪਿਓ ਪਰਹਰ ਸੁਣੇ 베ਦ 베ਦ ਨਾ ਜਾਣੇ ਕਥਾ ਕਹਾਣੀ ਭਾਈ ਸਾਹਿਬ ਭਾਈ ਗੁਰਦਾਸ ਜੀ ਮਾਂ ਬਾਪ ਦਾ ਕਰਜ਼ਾ ਤੇ ਨਿਵੇੜਿਆ ਨਹੀਂ ਜਾਰਿਆ ਕਥਾ ਸੁਣਨ ਧਰਮ ਗ੍ਰੰਥਾਂ ਦੇ ਗਿਆਨ ਦੇ ਗ੍ਰੰਥਾਂ ਦੇ ਭਾਈ ਸਾਹਿਬ ਕਹਿੰਦੇ ਨੇ ਇੱਕ ਕਥਾ ਇੱਕ ਕਹਾਣੀ ਦਾ ਸੁਣਨਾ ਹੋਵੇਗਾ ਇਹਦੇ ਪੱਲੇ ਕੱਖ ਨਹੀਂ ਪੈਂਦਾ ਕਰਜ਼ਾਈ ਮਾਪਿਓ ਪਰਹਰ ਕਰੇ ਤੀਰਤ 68 ਤੀਰਤ ਘੁੰਮਣ ਵਾਣੀ ਮਾਂ ਦਾ ਦਿਲ ਤੋੜ ਕੇ ਪਿਤਾ ਦੀ ਬੇਇਜ਼ਤੀ ਕਰਕੇ ਜਾ ਰਿਹਾ ਹੈ ਤੀਰਥਾਂ ਤੇ ਭਾਈ ਸਾਹਿਬ ਕਿਨਨ ਸਹਿਰ ਸਬਾਟਾ ਹੋਵੇਗਾ ਘੁੰਮਣ ਵਾਣੀ ਹੋਵੇਗੀ ਔਰ ਕੁਝ ਵੀ ਕੁਝ ਵੀ ਮਾਪਿਓ ਪਰਹਰ ਕਰੇ ਦਾਨ ਬੇਈਮਾਨ ਅਗਿਆਨ ਪ੍ਰਾਣੀ ਮਾਂ ਦੇ ਸਿਰ ਦੇ ਉੱਤੇ ਚੁੰਨੀ ਪਾਟੀ ਹੋਈ ਹੈ ਵਿਚਾਰੀ ਦੀ ਪੈਰਾਂ 'ਚ ਚੱਪਲ ਵੀ ਨਹੀਂ ਹਨ ਪੈਰ ਦੇ ਟੁੱਟੀਆਂ ਹੋਈਆਂ ਪਿਓ ਦੇ ਕੱਪੜੇ ਪਾਟੇ ਹੋਏ ਨੇ ਇਹ ਮੰਦਰ ਗੁਰਦੁਆਰੇ 'ਚ ਬੜਾ দান ਪਿਆ ਕਰਦਾ ਹੈ ਭਾਈ ਸਾਹਿਬ ਕਹਿੰਦੇ ਨੇ ਦਾਨੀ ਨਹੀਂ ਹੈ ਮਹਾ ਬੇਈਮਾਨ ਇਹ ਬੇਈਮਾਨ ਇਹ ਦਾਨੀ ਨਹੀਂ ਇਹ ਕਰਜ਼ਾ ਹੀ ਨਹੀਂ ਚੁਕਾਇਆ ਹੈ ਇਸ ਬੇਈਮਾਨ ਨੇ ਤੇ ਜੋ ਕਰਜ਼ਾ ਨਾ ਦੇਵੇ ਉਹਨੋਂ ਕੀ ਕਹਿੰਦੇ ਨੇ ਬੇਈਮਾਨ ਇਹ ਦੇ ਪਿਤਰਾਂ ਦਾ ਕਰਜ਼ਾ ਹੀ ਨਹੀਂ ਨਿਵੇੜੇ ਮਾਪੇ-ਬਾਪ ਕਮਜ਼ੋਰ ਹੋ ਗਏ ਨੇ ਸੇਵਾ ਤੇ ਕਮਜ਼ੋਰ ਦੀ ਕਰੀ ਰਹੀਏ ਸੰਸਾਰ ਵਿੱਚ ਜਿਸ ਪੱਖ ਤੇ ਕੋਈ ਕਮਜ਼ੋਰ ਹੈ ਸੇਵਾ ਉਸ ਦੀ ਕਰਨੀ ਉਹ ਜੋ ਮੇਰੇ ਪਿੱਛੇ ਚੱਲ ਰਿਹਾ ਹੈ ਸੇਵਾ ਉਸ ਦੀ ਕਰਨੀ ਆਉਂਦੀ ਹੈ ਬਰਾਬਰੀ ਤੇ ਆ ਜਾਏ ਉਹਨੂੰ ਕਿਦਰੇ ਮੌਕਾ ਮਿਲਦਾ ਤੇ ਅੱਗੇ ਲੰਗੇ ਤੇ ਅੱਗੇ ਲੰਘ ਜਾਏ ਫੇ ਰਾਜਨੀਤਿਕ ਨਹੀਂ ਕਰ ਸਕਦਾ ਉਹਦੇ ਜੋ ਪਿੱਛੇ ਚੱਲ ਰਿਹਾ ਉਸ ਤੋਂ ਖਤਰਾ ਹੁੰਦਾ ਹੈ ਕਿਦਰੇ ਬਰਾਬਰੀ ਤੇ ਨਾਲ ਕਿ ਇਸ ਨਾਲ ਉਹ ਅਗੇ ਨ ਲੰਘਦਾ ਹੈ। ਉਹ ਜਿਹੜਾ ਪਿੱਛੇ ਆ ਰਿਹਾ ਹੁੰਦਾ ਉਹਨੂੰ ਖਿੱਚ ਕੇ ਲੱਤ ਮਾਰੀ ਜਾਂਦੀ ਹੈ ਹੋਰ ਪਿੱਛੇ ਹੋ ਜਾਏ ਨੇੜੇ ਨਾ ਆਉਂਦਾ। ਸੋ ਅਜਨੇ ਕੀ ਕਹਿ ਸਾਂਚਦਾ ਹੈ। ਹਕੀਕਤ ਹੈ। ਸਚਾਈ ਇਹਨੇ ਤੇ ਬਰਾਬਰੀ ਤੇ ਆ ਜਾਏਗਾ। ਕਿ ਬਰਾਬਰੀ ਤੇ ਆ ਗਏ ਤੇ ਕਤਰਾ ਵੀ ਹੋ ਸਕਦਾ ਹੋਵੇ ਅੱਗੇ ਨਿਕਲ। ਸੇਵਾ ਧਾਰਮਿਕ ਮਨੁੱਖ ਕਰ ਸਕਦਾ। ਅੱਗੇ ਲੰਘਦਾ ਤੇ ਲੰਘ ਜਾਵੇ। ਇਹਦਾ ਪਿੱਛੇ ਹੋਣਾ ਮੈਨੂੰ ਅਕਲ ਨਾ। ਔਕਾ ਕਰ। ਅੰਦਰ ਇਤਨੀ ਦਾਇਆ ਹੈ ਮੈਂ ਦੋ ਟਾਈਮ ਖਾ ਲੈਣਾ ਇਸ ਵਿਚਾਰੇ ਨੂੰ ਕੋਲ ਦੋ ਟਾਈਮ ਖਾਣ ਦਾ ਨਹੀਂ ਮੈਂ ਸੁੰਦਰ ਕਪੜੇ ਪਹਿਨ ਲੈਣਾ ਇਹਦੇ ਪਾਟੇ ਹੋਣਗੇ ਸੇਵਾ ਉਸ ਦੀ ਕਰਨੀ ਹੈ ਜੋ ਮੇਰੇ ਪਿੱਛੇ ਹੈ ਸੋ ਸੰਸਾਰ ਵਿੱਚ ਹਰ ਮਨੁੱਖ ਹਰ ਗੱਲ ਦੇ ਵਿੱਚ ਅੱਗੇ ਨਹੀਂ ਆਉਂਦਾ ਕੋਈ ਕਲਾ ਦੇ ਵਿੱਚ ਪਿੱਛੇ ਆਉਂਦਾ ਹੈ ਕੋਈ ਗਿਆਨ ਦੇ ਵਿੱਚ ਪਿੱਛੇ ਆਉਂਦਾ ਹੈ ਕੋਈ ਧਨ ਦੇ ਵਿੱਚ ਪਿੱਛੇ ਆਉਂਦਾ ਹੈ ਕੋਈ ਪ੍ਰਪਤਾ ਦੇ ਵਿੱਚ ਪਿੱਛੇ ਆਉਂਦਾ ਹੈ ਹਰ ਗੱਲ ਦੇ ਵਿੱਚ ਕੋਈ ਮਨੁੱਖ ਅੱਗੇ ਨਹੀਂ ਆਉਂਦਾ ਜਿਸ ਜਿਸ ਗੱਲ ਦੇ ਚੋ ਪਿੱਛੇ ਹੈ ਉਹਦੀ ਸੇਵਾ ਕਰਨੀ ਹੈ ਵਿੱਚ ਦੁਨੀਆ ਸੇ ਕਮਾਈਏ ਤਾਂ ਕਰਕੇ ਬੈਸਣ ਪਾਈਏ ਸੇਵਾ ਦੁਨੀਆ ਦੀ ਕਰਨੀ ਹੈ ਸਿਮਰਨ ਦੇਨ ਦਾ ਕਰਨਾ ਹੈ ਸੇਵਾ ਸੰਸਾਰ ਦੀ ਕਰਨੀ ਹੈ ਸਿਮਰਨ ਨਿਰੰਕਾਰ ਦਾ ਕਰਨਾ ਹੈ ਨਿਰੰਕਾਰ ਦੀ ਸੇਵਾ ਦੀ ਲੋੜ ਨਹੀਂ ਨਿਰੰਕਾਰ ਨੂੰ ਪਾਣੀ ਪਿਲਾਉ ਦੇ ਜਿਨੇ ਸਤ ਸਾਗਰ ਬਣਾ ਦਿੱਤੇ ਨੇ ਨਿਰੰਕਾਰ ਨੂੰ ਭੋਜਨ ਖਿਲਾਉ ਦੇ ਜਿਹੜਾ ਹੈ ਇਹ ਨਿਰਾਹਾਰੀ ਹੈ ਉਹਦੀ ਕੀ ਸੇਵਾ ਕਰੋਗੇ ਉਹ ਸਰਬਸ਼ਕਤੀਮਾਨ ਉਹ ਸਾਡੀ ਸੇਵਾ ਪਿਆਰ ਕਰਦਾ ਸੂਰਜ ਬਣ ਕੇ ਸਾਨੂੰ ਰੋਸ਼ਨੀ ਪਿਆ ਦਿੰਦਾ ਉਹ ਹੀ ਦੇ ਰਿਹਾ ਧਰਤੀ ਬਣ ਕੇ ਸਾਨੂੰ ਟਿਕਾਣਾ ਦਿੰਦਾ ਉਹ ਸਹੀ ਨਹੀਂ ਦੇ ਰਿਹਾ ਪੌਣ ਬਣ ਕੇ ਸਾਨੂੰ ਜੀਵਨ ਦੇਂਦਾ ਪਾਣੀ ਬਣ ਕੇ ਸਾਨੂੰ ਜ਼ਿੰਦਗੀ ਦੇਂਦਾ ਉਹ ਹੀ ਦੇ ਰਿਹਾ ਉਹ ਹੀ ਦੇ ਰਿਹਾ ਉਹ ਸਾਡੀ ਸੇਵਾ ਦੇ ਚ ਦਿਨ ਰਾਤ ਜੁਟਿਆ ਰਹੇ ਪਰਮਾਤਮਾ ਦੀ ਸੇਵਾ ਨਾ ਕਰੀ ਤੇ ਇੱਕ ਸਿਕ ਸੈਕਿੰਡ ਵੀ ਨਹੀਂ ਹੋ ਸਕਦਾ ਉਹ ਹਵਾ ਬਣ ਕੇ ਸਾਨੂੰ ਪ੍ਰਾਣ ਦੇ ਰਿਹਾ ਉਹ ਪਾਣੀ ਬਣ ਕੇ ਸਾਨੂੰ ਜੀਵਨ ਦੇ ਰਿਹਾ ਹੈ ਉਹ ਧਰਤੀ ਬਣ ਕੇ ਸਾਨੂੰ ਟਿਕਾਣਾ ਦੇ ਰਿਹਾ ਹੈ ਉਹ ਸੂਰਜ ਬਣ ਕੇ ਸਾਨੂੰ ਰੋਸ਼ਨੀ ਦੇ ਰਿਹਾ ਔਰ ਕੌਣ ਦੇ ਰਿਹਾ ਉਸ ਤੋਂ ਬਿਨਾਂ ਉਹਦੇ ਸਾਹਮਣੇ ਅਸੀਂ ਕਮਜ਼ੋਰ ਲਾਗਰ ਲਾਚਾਰ ਸਾਡੀ ਸੇਵਾ ਦੇ ਵਿੱਚ ਉਹ ਜੁਟਿਆ ਹੋਇਆ ਹੈ ਸੇਵਾ ਕਰਕੇ ਉਹ ਸਾਡੇ ਨਾਲ ਜੁੜਿਆ ਹੋਇਆ ਹੈ ਸਿਮਰਨ ਕਰਕੇ ਅਸੀਂ ਉਸ ਨਾਲ ਜੁੜ ਜਾਈਏ ਸੰਬੰਧ ਜੁੜ ਜਾਏ ਉਹ ਤੇ ਸਾਡੇ ਨਾਲ ਜੁੜਿਆ ਹੋਇਆ ਹੈ ਕਿਉਂਕਿ ਸਾਡੀ ਸਿਮਰਤੀ ਦੇ ਚਲਾਈ ਹੈ ਇਸ ਵਾਸਤੇ ਅਸੀਂ ਟੁੱਟੇ ਹੋਇਆ ਜੋ ਭੁੱਲ ਗਿਆ ਸਬੰਧ ਟੁੱਟ ਗਿਆ ਜੋ ਯਾਦ ਆ ਗਿਆ ਸਬੰਧ ਜੁੜ ਗਿਆ ਸੰਗਵੰਤ ਯਾਦਾਂ ਦੇ ਨੇ ਸਿਮਰਤੀ ਦੇ ਨੇ ਚੇਤੇ ਦੇ ਨੇ ਪਹਿਲਾ ਕਰਜ਼ਾ ਪਿਤਰੀ ਦੇ ਨੇ ਮਾਂ ਬਾਪ ਨੇ ਸੇਵਾ ਕੀਤੀ ਸੀ ਹੁਣ ਤੂੰ ਸੇਵਾ ਕਰਕੇ ਕਰਜ਼ਾ ਉਤਰੇਗਾ ਬੇਈਮਾਨ ਤਾਂ ਕਹਿ ਦਿੱਤਾ ਹੈ ਭਾਈ ਗੁਰਦਾਸ ਨੇ ਮਾਂ ਪਿਓ ਪਰਹਰ ਕਰੇ ਤੀਰਥ 68 ਤੀਰਥ ਘੁੰਮਣ ਵਾਣੇ ਮਾਂ ਦਾ ਦਿਲ ਤੋੜ ਕੇ ਪਿਤਾ ਦੀ ਬੇਇੱਜ਼ਤੀ ਕਰਕੇ ਜਾ ਰਿਹਾ ਹੈ ਤੀਰਥਾਂ ਤੇ ਭਾਈ ਸਾਹਿਬ ਕਹਿੰਦੇ ਨੇ ਸਹਿਰ ਸਪਾਟਾ ਹੋਵੇਗਾ ਗੋਮਣ ਵਾਣੀ ਹੋਵੇਗੀ ਔਰ ਕੁਝ ਵੀ ਕੁਝ ਵੀ ਮਾਂ ਤੇ ਉਹ ਪਰ ਹਰ ਕਰੇ ਦਾਨ ਬੇਈਮਾਨ ਅਗਿਆਨ ਪ੍ਰਾਣੀ ਮਾਂ ਦੇ ਸਿਰ ਦੇ ਉੱਤੇ ਚੁੰਨੀ ਪਾਟੀ ਹੋਈ ਹੈ ਵਿਚਾਰੀ ਦੀ ਪੈਰਾਂ 'ਚ ਚੱਪਲ ਵੀ ਨਹੀਂ ਹੈ ਐਂਡ ਦੇ ਟੁੱਟੀਆਂ ਹੋਈਆਂ ਕਿਉਂ ਦੇ ਕਪੜੇ ਪਾਟੇ ਹੋਏ ਨੇ ਇਹ ਮੰਦਰ ਗੁਰਦੁਆਰੇ ਜੇ ਬੜਾ দান ਪਿਆ ਕਰਦਾ ਹੈ ਭਾਈ ਸਾਹਿਬ ਕਹਿੰਦੇ ਨੇ ਦਾਨੀ ਨਹੀਂ ਹੈ ਮਹਾ ਬੇਈਮਾਨ ਤੇ ਬੇਈਮਾਨ ਕਿ ਦਾਨੀ ਨਹੀਂ ਕਿ ਕਰਜ਼ਾ ਹੀ ਨਹੀਂ ਚੁਕਾਇਆ ਹੈ ਬੇਈਮਾਨ ਹੈ ਤੇ ਜੋ ਕਰਜ਼ਾ ਨਾ ਦੇਵੇ ਉਹਨੋਂ ਕੀ ਕਹਿੰਦੇ ਨੇ ਬੇਈਮਾਨ ਇਹਨੇ ਪਿਤਰਾਂ ਦਾ ਕਰਜ਼ਾ ਹੀ ਨਹੀਂ ਨਿਭਾਇਆ ਮਾਪੇ ਕਮਜ਼ੋਰ ਹੋ ਗਏ ਨੇ ਸੇਵਾ ਤੇ ਕਮਜ਼ੋਰ ਦੀ ਕਰੀ ਰਹੀਏ ਸੰਸਾਰ ਵਿੱਚ ਜਿਸ ਪੱਖ ਤੇ ਕੋਈ ਕਮਜ਼ੋਰ ਹੈ ਸੇਵਾ ਉਸ ਦੀ ਕਰਨੀ ਹੈ ਜੋ ਮੇਰੇ ਪਿੱਛੇ ਚੱਲ ਰਿਹਾ ਹੈ ਸੇਵਾ ਉਸ ਦੀ ਕਰਨੀ ਆਉਂਦੀ ਹੈ ਬਰਾਬਰੀ ਤੇ ਆ ਜਾਏ ਉਹਨੂੰ ਕਿਦਰੇ ਮੌਕਾ ਮਿਲਦਾ ਤੇ ਅੱਗੇ ਲੰਗੇ ਤੇ ਅੱਗੇ ਲੰਘ ਜਾਏ ਇਹ ਰਾਜਨੀਤਿਕ ਨਹੀਂ ਕਰ ਸਕਦਾ ਉਹਦੇ ਜੋ ਪਿੱਛੇ ਚੱਲ ਰਿਹਾ ਉਸ ਤੋਂ ਫਤਰਾ ਹੁੰਦਾ ਹੈ ਕਿਦਰੇ ਬਰਾਬਰੀ ਤੇ ਆ ਜਾਏ ਐਸਾ ਨਾ ਹੋਏ ਅੱਗੇ ਹੀ ਨਾ ਲੰਘ ਜਾਏ ਤੇ ਜਿਹੜਾ ਪਿੱਛੇ ਆ ਰਿਹਾ ਹੁੰਦਾ ਉਹਨੂੰ ਖਿੱਚ ਕੇ ਲੱਤ ਮਾਰੀ ਜਾਂਦੀ ਹੈ ਹੋਰ ਪਿੱਛੇ ਹੋ ਜਾਏ ਨੇੜੇ ਨਾਲ ਸੋ ਅਜਨੇ ਕੀਤੇ ਹੀ ਚੱਲਦਾ ਹੈ ਹਕੀਕਤ ਹੈ ਸਚਾਈਏ ਨੇ ਤੇ ਬਰਾਬਰੀ ਤੇ ਆ ਜਾਏਗਾ ਫਿਬਰਵਰੀ ਤੇ ਅਗੇ ਤੇ ਖਤਰਾ ਵੀ ਹੋ ਸਕਦਾ ਹੋਵੇ ਅਗੇ ਨਿਕਲ ਸੇਵਾ ਧਾਰਮਿਕ ਮਨੋ ਕਰ ਸਕਦਾ ਅੱਗੇ ਲੰਘਦਾਏ ਤੇ ਲੰਘ ਜਾਂਦਾ ਇਹਦਾ ਪਿੱਛੇ ਹੋਣਾ ਮੈਨੂੰ ਅਕਲ ਲੈ ਔਖਾ ਕਰਦਾ ਅੰਦਰ ਇਤਨੀ ਦਾਇਰ ਹੈ ਮੈਂ ਦੋ ਟਾਈਮ ਖਾਣੇ ਨਹੀਂ ਇਸ ਵਿਚਾਰੇ ਨੂੰ ਕੁੱਲ ਦੋ ਟਾਈਮ ਖਾਣ ਦਾ ਨਹੀਂ ਮੈਂ ਸੁੰਦਰ ਕਪੜੇ ਪਹਿਨ ਲੈਣਾ ਇਹਦੇ ਫਾਟੇ ਹੋ ਗਏ ਨੇ ਸੇਵਾ ਉਸ ਦੀ ਕਰਨੀ ਹੈ ਜੋ ਮੇਰੇ ਪਿੱਛੇ ਹੈ ਸੋ ਸੰਸਾਰ ਵਿੱਚ ਹਰ ਮਨੁੱਖ ਹਰ ਗੱਲ ਦੇ ਵਿੱਚ ਅੱਗੇ ਨਹੀਂ ਆਉਂਦਾ ਕੋਈ ਕਲਾ ਦੇ ਵਿੱਚ ਪਿੱਛੇ ਆਉਂਦਾ ਹੈ ਕੋਈ ਗਿਆਨ ਦੇ ਵਿੱਚ ਪਿੱਛੇ ਆਉਂਦਾ ਹੈ ਕੋਈ ਧਨ ਦੇ ਵਿੱਚ ਪਿੱਛੇ ਆਉਂਦਾ ਹੈ ਕੋਈ ਪ੍ਰਪਤਾ ਦੇ ਵਿੱਚ ਪਿੱਛੇ ਆਉਂਦਾ ਹੈ ਹਰ ਗੱਲ ਦੇ ਵਿੱਚ ਕੋਈ ਮਨੁੱਖ ਅੱਗੇ ਨਹੀਂ ਆਉਂਦਾ ਜਿਸ ਜਿਸ ਗੱਲ ਦੇ ਵਿੱਚ ਉਹ ਪਿੱਛੇ ਹੈ ਉਹਦੀ ਸੇਵਾ ਕਰਨੀ ਹੈ ਵਿੱਚ ਦੁਨੀਆ ਸੇ ਕਮਾਈਏ ਤਾਂ ਦਰ ਗਏ ਬੈਸਣ ਪਾਈਏ ਸੇਵਾ ਦੁਨੀਆ ਦੀ ਕਰਨੀ ਹੈ ਸਿਮਰਨ ਦੇਨ ਦਾ ਕਰਨਾ ਹੈ ਸੇਵਾ ਸੰਸਾਰ ਦੀ ਕਰਨੀ ਹੈ ਸਿਮਰਨ ਨਿਰੰਕਾਰ ਦਾ ਕਰਨਾ ਹੈ ਨਿਰੰਕਾਰ ਦੀ ਸੇਵਾ ਦੀ ਲੋੜ ਨਹੀਂ ਨਿਰੰਕਾਰ ਨੂੰ ਪਾਣੀ ਪਿਲਾਉਦੇ ਜਿਨੇ ਸਤ ਸਾਗਰ ਬਣਾ ਦਿੰਦੇ ਨਿਰੰਕਾਰ ਨੂੰ ਭੋਜਨ ਖਿਲਾਉਂਦੇ ਜਿਹੜਾ ਹੈ ਹੀ ਨਿਰਾਹਾਰ ਹੀ ਉਹ ਦੀ ਕੀ ਸੇਵਾ ਕਰੋਗੇ ਉਹ ਤੇ ਸਰਬਸ਼ਕਤੀਮਾਨ ਉਹ ਸਾਡੀ ਸੇਵਾ ਪਿਆ ਕਰਦਾ ਸੂਰਜ ਬਣ ਕੇ ਸਾਨੂੰ ਰੋਸ਼ਨੀ ਪਿਆ ਦਿੰਦਾ ਉਹ ਹੀ ਦੇ ਰਿਹਾ ਹੈ ਧਰਤੀ ਬਣ ਕੇ ਸਾਨੂੰ ਟਿਕਾਣਾ ਦਿੰਦਾ ਉਹ ਸਹੀ ਨਹੀਂ ਕਰਦਾ ਹਵਾ ਬਣ ਕੇ ਸਾਨੂੰ ਜੀਵਨ ਦੇਂਦਾ ਪਾਣੀ ਬਣ ਕੇ ਸਾਨੂੰ ਜ਼ਿੰਦਗੀ ਦੇਂਦਾ ਉਹ ਹੀ ਦੇ ਰਿਹਾ ਹੈ ਉਹ ਹੀ ਦੇ ਰਿਹਾ ਹੈ। ਉਹ ਸਾਡੀ ਸੇਵਾ ਦੇ ਵਿੱਚ ਦਿਨ ਰਾਤ ਜੁਟਿਆ ਹੋਇਆ ਹੈ। ਪਰਮਾਤਮਾ ਸੇਵਾ ਨਾ ਕਰੇ ਤੇ ਸਿਕ ਸਿਕ ਸੈਕਿੰਡ ਵੀ ਨਹੀਂ ਹੋ ਸਕਦੇ। ਉਹ ਹਵਾ ਬਣ ਕੇ ਸਾਨੂੰ ਪ੍ਰਾਣ ਦੇ ਰਿਹਾ ਹੈ। ਉਹ ਪਾਣੀ ਬਣ ਕੇ ਸਾਨੂੰ ਜੀਵਨ ਦੇ ਰਿਹਾ ਹੈ। ਉਹ ਧਰਤੀ ਬਣ ਕੇ ਸਾਨੂੰ ਟਿਕਾਣਾ ਦੇ ਰਿਹਾ ਹੈ। ਉਹ ਸੂਰਜ ਬਣ ਕੇ ਸਾਨੂੰ ਰੋਸ਼ਨੀ ਦੇ ਰਿਹਾ ਹੈ। ਔਰ ਕੌਣ ਦੇ ਰਿਹਾ ਉਸ ਤੋਂ ਬਿਨਾ? ਉਹਦੇ ਸਾਹਮਣੇ ਅਸੀਂ ਕਮਜ਼ੋਰ, ਲਾਜ਼ਰ, ਲਾਚਾਰ ਸਾਡੀ ਸੇਵਾ ਦੇ ਵਿੱਚ ਉਹ ਜੁਟਿਆ ਹੋਇਆ ਹੈ। ਸੇਵਾ ਕਰਕੇ ਉਹ ਸਾਡੇ ਨਾਲ ਜੁੜਿਆ ਹੋਇਆ ਹੈ ਸਿਮਰਨ ਕਰਕੇ ਅਸੀਂ ਉਸ ਨਾਲ ਜੁੜ ਜਾਈਏ ਸੰਬੰਧ ਜੁੜ ਜਾਏਗਾ ਬਹੁਤੇ ਸਾਡੇ ਨਾਲ ਜੁੜੇ ਹੋਏ ਨੇ ਚੋਂ ਕਿ ਸਾਡੀ ਸਿਮਰਤੀ ਦੇ ਚ ਨਹੀਂ ਹੈ ਇਸ ਵਾਸਤੇ ਅਸੀਂ ਟੁੱਟੇ ਹੋયા ਜੋ ਭੁੱਲ ਗਿਆ ਹੈ ਸੰਬੰਧ ਟੁੱਟ ਗਿਆ ਜੋ ਯਾਦ ਆ ਜਾਏ ਸੰਬੰਧ ਜੁੜ ਗਿਆ ਸੰਗਵੰਤ ਯਾਦਾਂ ਦੇ ਨੇ ਸਿਮਰਤੀ ਦੇ ਨੇ ਚੇਤੇ ਦੇ ਨੇ ਪਹਿਲਾ ਕਰਜ਼ਾ ਪਿਤਰੀ ਦੇ ਨੇ ਮਾ ਬਾਪ ਨੇ ਸੇਵਾ ਕੀਤੀ ਸੀ ਹੁਣ ਤੂੰ ਸੇਵਾ ਕਰਕੇ ਕਰਜ਼ਾ ਉਤਰੇਗਾ ਬੇਈਮਾਨ ਤਾਂ ਕਹਿ ਦਿੱਤਾ ਹੈ ਭਾਈ ਗੁਰਦਾਸ ਜੀ ਨੇ ਸੇਵਾ ਲੈ ਤੇ ਲਈ ਹੁਣ ਬਦਲੇ ਚ ਦੇਂਦਾ ਇਨਸ਼ਾ ਅੱਲਾਹ ਜਿਵੇਂ ਕਿਸੇ ਕੋਲ ਕਰਜ਼ਾ ਲੈ ਤੇ ਲਿਆਏ ਲੁਟਾਉਂਦਾ ਨੇ ਬੇਈਮਾਨ ਮਾਪੇ ਪਰਹਰ ਕਰੇ ਦਾਨ ਬੇਈਮਾਨ ਅਗਿਆਨ ਪ੍ਰਾਣੀ ਮੁਸਤਾਫੀ ਲਈ ਬਾਰ-ਬਾਰ ਮਾਫੀ ਇਸ ਤਰ੍ਹਾਂ ਦੇ ਬੇਈਮਾਨ ਮੈਂ ਬਹੁਤ ਦੇਖੇ ਨੇ ਖੋਦ ਮਾਜਾ ਪੈ ਮੰਨਦੇ ਨੇ ਮਾ ਬਾਬ ਦਾ ਕੇ ਰਹਿਣ। ਸੁਲਦੇ ਰਹਿਣਾ। ਖੋਚਦੇ ਤੱਕ ਰਹਿਣਾ। ਬੇਈ ਨ। ਬੇਈ ਮਾਨ ਅਗਿਆਨ ਪ੍ਰਾਣੀ। ਭਿtre ਰਹਿਣਾ। ਦੂਸਰਾ ਬੇਵ ਰਹਿਣਾ। ਦੇਵਤਿਆਂ ਦਾ ਕਰਜ਼ਾ ਤੇ ਦੇਵਤੇ ਕੌਣ ਨੇ? ਹਨ ਦੇਵਤਾ, ਪਾਣੀ ਦੇਵਤਾ, ਬੇਸੰਤਰ ਦੇਵਤਾ, ਲੋਣ ਪੰਜਵਾ ਪਾਇਆ ਬ੍ਰੇਤ ਤਾਂ ਹੋ ਆਪਾਤ ਭਰੇਤ। ਇਹ ਸਾਰੇ ਦੇਵਤੇ ਨੇ। ਔਰ ਪਵਿੱਤਰ ਨੇ ਪਿਰ ਭੋਜਨ ਬਣਿਆ ਪਵਿੱਤਰ ਹੈ ਪਰ ਪਾਪੀ ਸੇਵਨ ਤਾਂ ਗੱਡੇ ਆ ਤੋਖਾਂ ਪਈਆਂ ਦਿੱਖ ਇਸ ਅਪਵਿੱਤਰ ਤਨ ਦੇ ਅੰਦਰ ਇਹ ਜਦ ਭੋਜਨ ਜੋ ਦੇਵਤਿਆਂ ਦੇ ਸੰਜੋਗ ਤੋਂ ਬਣਿਆ ਆ ਪਵਿੱਤਰ ਹੋ ਜਾਂਦਾ ਦੇਖ ਕੇ ਵੀ ਗਰਣਾ ਪੈਦਾ ਆਉਂਦੀ ਹੈ ਜੋ ਸ਼ਰੀਰ ਵਿੱਚ ਹੋ ਜਾਂਦਾ ਪਾਪੀ ਇਸਾਂ ਨੂੰ ਤਨ ਗੱਡੇ ਆ ਇਸ ਅਪਵਿੱਤਰ ਤਨ ਦੇ ਚ ਜਦ ਇਹ ਪਵਿੱਤਰ ਭੋਜਨ ਗੜਿਆ ਜਾਂਦਾ ਪਾਇਆ ਜਾਂਦਾ ਮੂੰਹ ਦੇ ਰਾਹੀਂ ਥੁੱਕਾਂ ਪਈਆਂ ਤੇ ਇਹ ਤੇ ਅਪਵਿੱਤਰ ਹੋ ਜਾਂਦਾ ਅਪਵਿੱਤਰ ਹੋ ਜਾਂਦਾ